ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਆਪਣੇ Maje Wale page ਦੇ ਵਿੱਚ। ਤੇ ਵੀਰ ਮੇਰਿਓ, ਅੱਜ ਤੁਹਾਨੂੰ ਆਪਾਂ ਇੱਕ ਸਾਲ ਬਾਅਦ ਫਿਰ ਉਸੇ ਜਗ੍ਹਾ ਤੇ ਲੈ ਕੇ ਆਏ ਹਾਂ। ਤੇ ਇੱਕ ਸਾਲ ਪਹਿਲਾਂ ਆਪਾਂ ਇੱਕ ਭੈਣ ਦੀ ਵੀਡੀਓ ਪਾਈ ਸੀ, ਜਿਨ੍ਹਾਂ ਦਾ ਘਰ-ਬਾਰ ਨਹੀਂ ਹੈਗਾ, ਇੱਥੇ ਹੀ ਆਪਣੀ ਕਾਟ ਤੇ ਉਹ ਸੌਂਦੇ ਆ। ਇੱਧਰਲੀ ਸਾਈਡ ਤੇ ਦੇਖ ਸਕਦੇ ਜੇ ਟੇਬਲ ਵਾ ਤੇ ਨਾਲ ਇਹਨਾਂ ਦੀ ਬੇਟੀ ਤੇ ਨਾਲ ਬੇਟਾ ਹੁੰਦਾ ਆ ਤੇ ਇੱਥੇ ਸੌਂਦੇ ਆ। ਕੋਈ ਰਹਿਣ ਬਸੇਰਾ ਇਹਨਾਂ ਦਾ ਨਹੀਂ ਹੈਗਾ। ਤੇ ਇੱਥੇ ਨਾਲ ਇਹਨਾਂ ਨੇ ਆਪਣੀ ਇਹ ਛੋਟੀ ਜਿਹੀ ਚਾਹ ਦੀ ਕਾਟ ਲਾਈ ਹੈ, ਜਿਹ 'ਚ ਆਪਣਾ ਇਹ ਮੈਗੀ ਵਗੈਰਾ ਜਾਂ ਆਲੂ ਵਾਲੇ ਪਰੌਂਠੇ, ਸਾਗ ਵਗੈਰਾ ਇਹ ਬਣਾਉਂਦੇ ਆ। ਤੇ ਬਾਕੀ ਮੇਨ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੋ ਹੀ ਆ, ਜਿਨ੍ਹਾਂ ਦੀ ਛੇਤੀ ਤੋਂ ਛੇਤੀ ਹੈਲਪ ਕੀਤੀ ਜਾ ਸਕੇ। ਗੁਰਸਿੱਖ ਪਰਿਵਾਰ ਵਾ ਤੇ ਰਹਿਣ ਵਾਸਤੇ ਕੋਈ ਨਹੀਂ ਹੈ, ਕਿਉਂ ਠੰਡ ਦੇ ਦਿਨ ਅੱਗੇ ਆ ਰਹੇ ਆ ਤੇ ਠੰਡ ਦੇ ਵਿੱਚ ਤੁਹਾਨੂੰ ਪਤਾ ਹੀ ਆ ਜੀ ਕਿ ਆਪਣਾ ਇੱਕੋ ਟੇਬਲ ਤੇ ਰਹਿਣਾ ਕਿੰਨਾ ਔਖਾ ਆ ਤੇ ਤਿੰਨ ਜਾਣੇ ਆ ਤੇ ਕਿਵੇਂ ਆਪਣਾ ਇਹ ਗੁਜ਼ਾਰਾ ਕਰਦੇ ਹੋਣਗੇ ਰਾਤ ਦਾ, ਰਾਤ ਕੱਟਣੀ, ਅੱਗੇ ਮੀਂਹ ਵੀ, ਠੰਡ ਵੀ, ਧੁੰਦਾਂ ਵੀ ਪੈਣੀਆਂ। ਤੇ ਬਾਕੀ ਆਓ ਆਂਟੀ ਹੁਣਾਂ ਨਾਲ ਗੱਲਬਾਤ ਕਰਦੇ ਆਂ ਤੇ ਪੁੱਛਦੇ ਆਂ ਇਹਨਾਂ ਨਾਲ ਤੇ ਕੀ ਕੀ ਇਹਨਾਂ ਕੋਲ ਹੁੰਦਾ ਆ ਤੇ ਕਿਵੇਂ ਆਪਣਾ ਇਹ ਜੀਵਨ ਇੱਥੇ ਬਤੀਤ ਕਰਦੇ ਆ। ਤੇ ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਆਂਟੀ ਨਾਮ ਦੱਸੋ ਜੀ ਸਭ ਤੋਂ ਪਹਿਲਾਂ।
ਮੇਰਾ ਨਾਂ ਗੁਰਮੀਤ ਕੌਰ।
ਤੇ ਆਂਟੀ ਜੀ ਆਪਣਾ ਕੀ ਕੀ ਤੁਹਾਡੇ ਕੋਲ ਹੁੰਦਾ ਹੈ ਜੀ ਇੱਥੇ, ਤੁਸੀਂ ਕੀ ਸੇਲ ਕਰਦੇ ਜੇ?
ਆਪਣੇ ਕੋਲ ਸਾਗ ਆ, ਮੱਕੀ ਰੋਟੀ ਆ, ਸਾਗ।
ਅੱਛਾ, ਸਾਗ, ਮੱਕੀ ਦੀ ਰੋਟੀ,
ਆਲੂ ਵਾਲੇ ਪਰੌਂਠੇ।
ਠੀਕ ਹੈ ਜੀ। ਤੇ ਆਪਣਾ ਆਂਟੀ ਇੱਕ ਸਾਲ ਪਹਿਲਾਂ ਵੀ ਆਪਾਂ ਤੁਹਾਡੀ ਵੀਡੀਓ ਪਾਈ ਸੀ ਤੇ ਮੇਨ ਕੋਈ ਤੁਹਾਡੀ ਹੈਲਪ ਹੋਈ ਕਿ ਜਾਂ ਕਿਵੇਂ ਦਾ ਜੀ?
ਕਿਸੇ ਨੇ ਕੀਤੀ ਭਾਜੀ।
ਅੱਛਾ, ਕੋਈ ਨਹੀਂ ਆਇਆ ਵੀਡੀਓ ਵੇਖ ਕੇ? ਕਿਉਂ ਕਮੈਂਟ ਕਾਫੀ ਆਏ ਸੀ, ਕਈਆਂ ਨੇ ਆਪਣਾ ਕਿਹਾ ਵੀ ਜ਼ਰੂਰ ਹੈਲਪ ਕਰਾਂਗੇ ਇਹਨਾਂ ਦੀ, ਤੇ ਪਰ ਨਹੀਂ ਆਇਆ ਕੋਈ।
ਕੋਈ ਨਹੀਂ ਆਇਆ।
ਤੇ ਰਹਿੰਦੇ ਤੁਸੀਂ ਕਿੱਥੇ ਜਿੱਥੇ ਮੇਨ? ਤੇ ਇੱਥੇ ਤਿੰਨੇ ਜਾਣੇ ਕਿੱਦਾਂ ਤੁਸੀਂ ਆਪਣਾ ਇੱਕੋ ਟੇਬਲ ਤੇ ਕਿੱਦਾਂ ਸੌਂ ਜਾਂਦੇ ਜੀ?
ਇਸ ਤਰ੍ਹਾਂ ਸੌ ਜਾਂਦੇ, ਕੀ ਕਰੀਏ ਭਾਜੀ, ਹੁਣ ਗੁਜ਼ਾਰਾ ਤਾਂ ਕਰਨਾ ਹੀ ਹੈ, ਕੀ ਕਰੀਏ।
ਹਾਂਜੀ, ਸਹੀ ਹੈ ਜੀ।
ਤਿੰਨ ਨਹੀਂ, ਦੋਵੇਂ ਮਾਂ ਪੁੱਤ।
ਅੱਛਾ ਜੀ, ਤੁਹਾਡੀ ਬੇਟੀ ਵੀ ਨਾ ਪਹਿਲਾਂ ਸਾਲ ਪਹਿਲਾਂ ਮੈਂ ਆਇਆ ਸੀ।
ਹਾਂ, ਉਹ ਦਵਾਈ ਹੋ ਚਲੀ ਗਈ।
ਅੱਛਾ, ਠੀਕ ਹੈ ਜੀ।
ਆਈ ਹੁਣ ਵੀ ਆਈ ਆ, ਹੁਣ ਇਸ ਤਰ੍ਹਾਂ ਹੀ ਅੱਗੇ ਬਾਜ਼ਾਰ 'ਚ ਗਈ ਆ।
ਅੱਛਾ ਜੀ, ਠੀਕ ਹੈ ਜੀ।
ਹਾਂ,
ਤੇ ਬਾਕੀ ਜ਼ਰੂਰ ਹੈਲਪ ਕਰੋ ਜੀ।
ਉਹ ਰਾਤ ਨੂੰ
ਤੇ ਵਿਖਾਓ ਆਈਟਮ ਕਿਹੜੀ ਹੁੰਦੀ ਹੈ ਜੀ ਤੁਹਾਡੇ ਕੋਲ, ਕੀ ਸੇਲ ਕਰਦੇ ਜੇ? ਤੇ ਮੇਨ ਇਹ ਗੁਜ਼ਾਰਾ ਤੁਹਾਡਾ ਇਹ ਆਪਣਾ ਇਹ ਕਾਰਡ ਤੋਂ ਹੀ ਹੁੰਦਾ? ਹਾਂਜੀ। ਠੀਕ ਹੈ ਜੀ।
ਆਲੂ ਵਾਲਾ ਪਰੌਂਠਾ,
ਤੇ ਇੱਧਰ ਇਹ ਆਟਾ ਰੱਖਿਆ ਤੁਸੀਂ ਤੇ ਨਾਲ ਇਹ ਆਲੂ ਵਾਲੀਆਂ ਰੋਟੀਆਂ ਲਾਉਂਦੇ ਜੇ, ਤੇ ਹੋਰ ਆਪਣੇ ਕੋਲ ਕੀ ਹੁੰਦਾ ਜੇ?
ਆਲੂ ਆਲੂ ਵਾਲਾ ਪਰੌਂਠਾ, ਸਾਗ ਹੁੰਦਾ।
ਵਾਹ ਜੀ। ਅੱਛਾ, ਇੱਧਰ ਸਾਗ ਤਿਆਰ ਕੀਤਾ ਤੁਸੀਂ, ਇਹ ਸਰੋਂ ਦਾ ਸਾਗ ਹੈ ਜੀ, ਥੋੜਾ ਕੁ ਰਹਿ ਗਿਆ ਇਸ ਟਾਈਮ ਹਨਾ।
ਹਾਂ, ਸਰੋਂ।
ਤੇ ਨਾਲ ਮੱਕੀ ਦੀ ਰੋਟੀ ਹੁੰਦੀ ਹੈ ਤੁਹਾਡੇ ਕੋਲ? ਵਾਹ ਜੀ ਵਾਹ। ਤੇ ਇੱਥੇ ਮੇਨ ਤਿਆਰ ਕਰਕੇ ਤੇ ਫਿਰ ਤੁਸੀਂ, ਸਹੀ ਆ ਜੀ।
ਆਪਾਂ ਇੱਥੇ ਬਣਾਉਂਦੇ ਆ।
ਤੇ ਮੇਨ ਤੁਸੀਂ ਅੰਮ੍ਰਿਤਸਰ ਵਾਸੀਆਂ ਨੂੰ ਕੀ ਆਪਣਾ ਸੰਦੇਸ਼ਾ ਦਓਗੇ ਜੀ? ਪਹਿਲੋਂ ਵੀ ਆਪਾਂ ਵੀਡੀਓ ਪਾਈ ਤੇ ਤੁਸੀਂ ਜਿਵੇਂ ਦੱਸਿਆ ਵੀ ਨਹੀਂ ਕੋਈ ਆਇਆ, ਤੇ ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਨੂੰ?
ਅਸੀਂ ਇਹੋ ਆਨੇ ਵੀ ਸਾਡੀ ਗਰੀਬਾਂ ਦੀ ਹੈਲਪ ਕਰ ਦੇਵੇ। ਨਹੀਂ ਕਿਸੇ ਨੇ ਕੁਛ ਦੇਣਾ ਤਾਂ ਸਾਨੂੰ ਇਹੋ ਵੀ ਸਾਡੀ ਗਾਹਕ ਹੀ ਸਾਡਾ ਆ ਜਾਵੇ। ਗਾਹਕ ਬਹੁਤ ਘੱਟ ਆ। ਹਾਂ, ਇਸ ਤਰ੍ਹਾਂ ਕੋਈ ਦਸਾਂ ਵਾਲਾ, ਕੋਈ ਵੀਹਾਂ ਵਾਲਾ, ਇਸ ਤਰ੍ਹਾਂ ਹੀ ਆਉਂਦਾ ਕੋਈ ਵੀ ਜਿਹਨੇ ਥੋੜ੍ਹਾ ਬੋਲਾ ਜਿੱਦਾਂ ਚੀਜ਼ ਕੋਈ ਖੜਦਾ।
ਅੱਛਾ, ਗਾਹਕ ਨਹੀਂ ਆ ਰਿਹਾ ਤੁਹਾਡੇ ਕੋਲ? ਅੱਛਾ, ਠੀਕ ਹੈ ਜੀ।
ਹਾਂ, ਅਸੀਂ ਆਨੇ ਵੀ ਆਪਣੇ ਵੀ ਚਾਹੇ ਕਿਸੇ ਹੈਲਪ ਨਹੀਂ ਕਰਨੀ, ਸਾਨੂੰ ਇਹੋ ਹੀ ਵੀ ਗਾਹਕ ਥੋੜ੍ਹਾ ਵੱਧ ਜਾਵੇ ਸਾਡਾ।
ਮੇਨ ਗਾਹਕ ਵੀ ਤੁਹਾਡੇ ਕੋਲ ਘੱਟ। ਠੀਕ ਹੈ ਜੀ,
ਹਾਂ, ਆਪਣੇ ਹੁਣ ਪਿਆ ਆਪਣੇ ਹੱਥਾਂ ਦੀ ਕਰ ਆਪਣੇ
ਸਹੀ ਹੈ ਜੀ। ਤੇ ਇਹ ਆਪਣੀ ਜਗ੍ਹਾ ਕਿਹੜੀ ਪੈਂਦੀ ਜੀ? ਲੋਕੇਸ਼ਨ ਦੱਸੋ ਇਹ ਆਪਣਾ, ਜੇ ਕਿਸੇ ਨੇ ਇੱਥੇ ਆਉਣਾ ਹੋਵੇ ਤੁਹਾਡੇ ਕੋਲ।
ਇਹ ਆਪਣਾ ਰਾਜ ਦਰਬਾਰ ਆ।
ਅੱਛਾ, ਓਕੇ, ਰਾਜ ਦਰਬਾਰ ਹੋਟਲ ਆ ਜੀ ਇਹ।
ਸਾਹਮਣੇ ਰਾਜ ਦਰਬਾਰ ਇਹ। ਹਾਂ, ਇਧਰ ਲੰਗਰ ਹਾਲ ਵਾਲੀ ਸਾਈਡ।
ਠੀਕ ਆ ਜੀ, ਦਰਬਾਰ ਸਾਹਿਬ ਦੀ ਬੈਕ ਸਾਈਡ ਆਂਦਾ ਲੰਗਰ ਹਾਲ, ਤੇ ਗੇਟ ਨੰਬਰ ਦੋ ਪੈਂਦਾ ਨਾ।
ਹਾਂ, ਦੋ ਨੰਬਰ ਗੇਟ।
ਤੇ ਜਰੂਰ ਇੱਥੇ ਆਓ ਜੀ, ਆਂਟੀ ਉਹਨਾਂ ਦੀ ਹੈਲਪ ਕਰੋ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਗਾਹਕ ਵੀ ਨਹੀਂ ਆ ਰਿਹਾ, ਤੇ ਵੱਧ ਤੋਂ ਵੱਧ ਇੱਥੇ ਤੁਸੀਂ ਇਹਨਾਂ ਕੋਲ ਆਓ ਤੇ ਕੁਛ ਨਾ ਕੁਛ ਲੈ ਕੇ ਜਾਓ ਇਹਨਾਂ ਕੋਲ। ਬਾਕੀ ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ ਹੈ, ਲਾਈਕ ਸ਼ੇਅਰ ਕਮੈਂਟ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਆਂਟੀ ਦੀ ਹੈਲਪ ਹੋ ਸਕੇ। ਤੇ ਬਾਕੀ ਠੀਕ ਆ ਜੀ, ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।